ਨਾ ਕਰੋ ਚੈੱਕ, ਗੱਗੂ ਗਿੱਲ ਵਰਗੀ ਚਾਲ ਆ ਬੈੜੀ ਦੀ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਦੇਖੋ ਮੱਝ, ਦੇਖੋ ਕਰਾ ਹਾਥੀ ਵਰਗੀ ਮੱਝ, ਕੱਦ ਕਾਠ ਦੀ ਪੂਰੀ ਚੰਗੀ। ਲਓ ਜੀ ਕਿਸਾਨ ਵੀਰੋ, ਆਹ ਕਰੋ ਨਗੀਨਾ ਖੰਨਾ ਮੰਡੀ ਦਾ ਚੈੱਕ, ਪੂਰਾ ਟੌਪ ਦਾ। ਤੇ ਥਣ ਲੇਵਾ ਦੇਖੋ, ਤੇ ਥਣ ਲੇ ਦੇਖੋ ਕਰਾ, ਥਣ ਹਵਾਨੇ ਤੁਸੀਂ ਦੇਖ ਸਕਦੇ ਹੋ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ ਧਾਲੀਵਾਲ ਡੇਅਰੀ ਫਾਰਮ ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਖੰਨਾ, ਜਿਹੜੀ ਕਿ ਮਹੀਨੇ ਦੇ ਵਿੱਚ ਤਿੰਨ ਵਾਰੀ ਲੱਗਦੀ ਆ, ਅੱਠ ਤਰੀਕ, ਪੰਦਰਾਂ ਤਰੀਕ ਤੇ ਅਠਾਈ ਤਰੀਕ। ਅੱਜ ਆਪਾਂ ਪੰਦਰਾਂ ਤਰੀਕ ਵਾਲੀ ਮੰਡੀ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋਏ ਹਾਂ, ਪੰਦਰਾਂ ਚਾਰ ਦੋ ਹਜ਼ਾਰ ਪੱਚੀ। ਤੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮਿਕਸ ਮਾਲ ਦਿਖਾਵਾਂਗੇ, ਮੱਝਾਂ ਵੀ ਦਿਖਾਵਾਂਗੇ ਤੁਹਾਨੂੰ ਆਪਾਂ ਚੰਗੀਆਂ ਚੰਗੀਆਂ ਤੇ ਪੂਰੀਆਂ ਟੌਪ ਕੁਆਲਿਟੀ ਦੀਆਂ, ਵੱਡੇ ਵੱਡੇ ਲੇਵਿਆਂ ਦੀਆਂ ਤੁਹਾਨੂੰ ਆਪਾਂ ਗਾਵਾਂ ਵੀ ਦਿਖਾਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਨੋਟੀਫਿਕੇਸ਼ਨ ਨੂੰ ਆਲ ਤੇ ਸੈੱਟ ਕਰ ਲਿਓ, ਤਾਂ ਕਿ ਤੁਹਾਨੂੰ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੇਲ ਵਾਲੇ ਪਸ਼ੂ, ਵਿਕਾਊ ਪਸ਼ੂ ਮਤਲਬ, ਤੇ ਜੋ ਮੰਡੀਆਂ ਦੀਆਂ ਵੀਡੀਓ ਹੁੰਦੀਆਂ, ਉਹ ਸਾਰੀਆਂ ਆਪਾਂ ਕਵਰ ਕਰਦੇ ਰਹਿੰਦੇ ਹੈਗੇ ਤੇ ਅੱਗੇ ਵੀ ਕਰਦੇ ਰਹਾਂਗੇ। ਤੇ ਆਪਣੇ ਚੈਨਲ ਦੇ ਨਾਲ ਤੁਸੀਂ ਜੁੜ ਸਕਦੇ ਹੋ। ਆ ਜਾਓ, ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ।
ਲਓ ਜੀ, ਕਰੋ ਚੈੱਕ ਖੰਨਾ ਮੰਡੀ ਦੀ ਨਗੀਨਾ ਜਿਹਾ। ਤੇ ਇਹ ਮੱਝ ਤੁਹਾਨੂੰ ਆਪਾਂ ਲੈਬ 'ਚ ਦਿਖਾਈ ਸੀਗੀ, ਲੈਬ 'ਚ ਸੂਣ ਵਾਲੀ ਸੀਗੀ ਤੇ ਹੁਣ ਇਹ ਸੂਪੀ ਆ। ਉਹ ਬੱਚਾ ਬੈਠਾ ਇਹਦਾ। ਤੇ ਥਣ ਹਵਾਨਾ ਦੇਖੋ, ਜੇਰ ਜੂਰ ਵੀ ਪੈਣੀ ਆ, ਪੰਜ ਸੱਤ ਮਿੰਟ ਹੀ ਹੋਇਆ ਜੇ ਸੂਈ ਨੂੰ। ਤਿੰਨ ਮੱਝਾਂ ਲੈ ਕੇ ਆਇਆ ਬਾਈ ਨੇ, ਇੱਕ ਆਹ ਖੜੀ ਆ ਤੇ ਇੱਕ ਉਹ ਖੜੀ ਆ। ਇਹ ਤਿੰਨੀ ਗੱਭਣਾਂ ਸੀ, ਲੈਬ 'ਚ ਦਿਖਾਈਆਂ ਸੀ ਆਪਾਂ ਉਦੋਂ। ਤੇ ਇੱਕ ਇਹ ਸੂਪੀ ਆ ਤੇ ਦੋ ਗੱਭਣਾਂ ਨੇ। ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਆ। ਲਓ ਜੀ, ਆ ਦੂਜੀ ਮੱਝ ਕਰੋ ਚੈੱਕ। ਇਹ ਲਓ ਜੀ, ਥਣ ਹਵਾਨਾ ਦੇਖੋ ਤੇ ਬਾਡੀ ਲਾਈਨ ਦੀ ਕਰੋ ਚੈੱਕ। ਆ ਜਾਓ, ਮੋੜ ਲਿਓ। ਦੇਖੋ ਫੇਸ ਕੁਆਲਿਟੀ, ਬਾਡੀ ਲਾਈਨ ਦੀ ਚੈੱਕ ਕਰਕੇ ਥਣਾਂ ਤੇ ਮਾਰੋ ਨਿਗਾਹ।
ਨਹੀਂ ਨਹੀਂ, ਹਾਂ ਨਹੀਂ ਨਹੀਂ, ਹਾਂ ਨਹੀਂ ਕਰਦੇ।
ਇਹਨੂੰ ਵੀ ਖੋਲ ਲਾ ਨਾਲ ਹੀ। ਤਿੰਨਾਂ ਮੱਝਾਂ ਦੀ ਇਕੱਠੀ ਡਿਟੇਲ ਲਵਾਂਗੇ ਬਾਈ ਤੋਂ, ਉਹ ਵੀ ਤੋਰ ਕੇ ਦਿਖਾ ਦੀ। ਹੁਣ ਇੱਕ ਰਹਿ ਗਈ।
ਤੇ ਲਓ ਜੀ, ਆਹ ਕਰੋ ਚੈੱਕ, ਦੇਖ ਮੋਟਾ ਮੋਟਾ ਥਣ ਲੱਗਿਆ, ਵਧੀਆ ਮੁੱਠੀਆ ਥਣ, ਹਵਾਨੇ ਦੀ ਕਰੋ ਚੈੱਕ। ਤੇ ਪਿੱਠ ਪੁੱਟ ਪਿੱਠ ਪੁੱਟੇ ਦੀ ਕੁਆਲਿਟੀ ਵੀ ਚੰਗੀ ਆ, ਕੱਦ ਕਾਠ ਦੀ ਦੇਖੋ, ਫੇਸ ਕੁਆਲਿਟੀ ਦੇਖ ਸਕਦੇ ਹੋ। ਦੇਖੋ ਪਿੱਠ ਪੁੜਾ। ਤੇ ਨਹੀਂ ਲੈਂਦੇ ਆ ਡਿਟੇਲ ਆਪਾਂ ਬਾਈ ਤੋਂ।
ਯਾਰ ਆਪੇ।
ਆਹ ਸੂਈ ਹੋਈ ਆ, ਕੱਟਾ ਦਿੱਤਾ ਨੇ, ਪੰਜ ਸੱਤ ਮਿੰਟ ਹੀ ਹੋ ਗਏ ਸੂਈ ਨੂੰ। ਬਾਕੀ ਪੁੱਛਦੇ ਆ ਆਪਾਂ ਬਾਈ ਤੋਂ, ਪੁੱਛੀਏ।
ਬਾਈ ਕੋ ਪੁੱਛੋ।
ਦੱਸਣ ਦੀ ਜਗੀ ਜਾਂਦੇ ਨੇ ਯਾਰ, ਚੱਲ ਦੱਸ ਦੋ ਤੁਸੀਂ, ਦੱਸ ਦੋ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਬਈ ਜਿਹੜੀ ਆਪਾਂ ਪਹਿਲੀ ਮੱਝ ਤੋਰ ਕੇ ਦਿਖਾਈ ਆ, ਇੱਧਰਲੀ ਸੂਈ ਹੋਈ ਆ, ਇਹ ਹੁਣੀ ਸੂਈ ਆ ਇਹ?
ਹਾਂਜੀ ਹਾਂਜੀ, ਹੁਣ ਇਹਦੇ ਆ ਜੀ।
ਤੇ ਪਹਿਲਾਂ ਜਦੋਂ ਆਪਾਂ ਲੈਬ ਤੇ ਦਿਖਾਈ ਸੀ, ਉਹ ਸੂਣ ਵਾਲੀ ਸੀ ਹਨਾ?
ਹਾਂਜੀ, ਹੁਣ ਸੂਗੀ ਦੇ।
ਤੇ ਕੀ ਬੱਚਾ ਦਿੱਤਾ ਜੀ ਇਹਨੇ?
ਇਹਨੇ ਕੱਟਾ ਦਿੱਤਾ ਜੀ।
ਕੱਟਾ ਦਿੱਤਾਗਾ।
ਹਾਂਜੀ।
ਤੇ ਕੀ ਮੁੱਲ ਕਰਿਆ ਜੀ ਇਹਦਾ?
ਹੁਣ ਹਾਂ ਨਾ ਕਰ ਦਾਂਗੇ ਮੁੱਲ, ਹੁਣ ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ ਹਾਂ ਨਾ ਜੀ।
ਹਾਂ ਹਾਂਜੀ।
ਠੀਕ ਹੈ। ਕਿੰਨਾ ਦੁੱਧ ਬਾਜੂ ਜੀ ਇਹ?
ਹੁਣ ਬੋਲਾ ਕੱਢੂਗੀ ਮੇਰਾ ਦਸ ਲੀਟਰ ਹੋਊਗਾ ਇਹਦਾ।
ਦਸ ਲੀਟਰ ਬੌਲਾ ਕੱਢੂਗੀ।
ਹਾਂਜੀ ਹਾਂਜੀ,
ਪੀਕ ਲੈਵਲ ਦਾ ਕਿੰਨਾ ਕਰ ਜੂ? ਪੀਕ ਲੈਵਲ ਦਾ ਕਿੰਨਾ ਕਰ ਜੂ ਪੂਰਾ?
ਚੌਦਾਂ ਲੀਟਰ ਕਰੂ, ਚੌਦਾਂ।
ਚੌਦਾਂ ਲੀਟਰ ਕਰ ਜੂਗੀ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਠੀਕ ਆ ਜੀ, ਕੀ ਮੁੱਲ ਕਰਿਆ ਇਹਦਾ?
ਚੋਣ ਚਾਣ ਬਹੁਤ ਓਕੇ ਆ ਹਾਂ ਤੁਹਾਨੂੰ। ਹੁਣ ਇੱਕ ਦਸ ਕਰ ਦੇ ਦਾਂਗੇ।
ਠੀਕ ਆ ਜੀ, ਦੇਣੀ ਹੈ ਇੱਕ ਦਸ ਦੀ, ਹਾਂ ਨਾ ਗਈ।
ਹਾਂ ਹਾਂਜੀ ਹਾਂਜੀ।
ਠੀਕ ਆ ਜੀ। ਤੇ ਆ ਜਿਹੜੀ ਦੂਜੇ ਨੰਬਰ ਤੇ ਤੋਰ ਕੇ ਦਿਖਾਈ ਆ,
ਇਹ ਇੱਕ ਪੰਦਰਾਂ ਦੀ ਦੇ ਦਾਂਗੇ।
ਇੱਕ ਪੰਦਰਾਂ ਦੇ, ਇਹ ਕਿਵੇਂ ਸੂਆ?
ਇਹ ਦੂਜਾ ਦੇ।
ਇਹਦੇ ਕਿੰਨੇ ਦਿਨ ਬਾਕੀ ਨੇ?
ਇਹਦੇ ਅੱਠ ਕੁ ਦਿਨ ਰਹਿੰਦੇ।
ਇਹਦੇ ਅੱਠ ਦਿਨ ਬਾਕੀ ਨੇ।
ਹਾਂਜੀ ਹਾਂਜੀ।
ਇਹ ਇੱਕ ਪੰਦਰਾਂ ਹੀ ਦੇਣੀ ਆ। ਠੀਕ ਆ ਜੀ। ਪਹਿਲਾਂ ਕਿੰਨਾ ਦੁੱਧ ਪਾਇਆ ਇਹਨੇ?
ਪਹਿਲਾਂ ਪਾਇਆ ਚੌਦਾਂ ਕੁ ਲੀਟਰ ਦਾ।
ਇਹਦਾ ਚੌਦਾਂ ਪਾਇਆ ਗਾ, ਜਾਣੀ ਹੁਣ ਚੌਦਾਂ ਪੰਦਰਾਂ ਹੁਣ ਵੀ ਕੱਢ ਦੂ ਹਨਾ।
ਹਾਂਜੀ। ਹੁਣ ਚੌਦਾਂ ਪੰਦਰਾਂ ਕਰ ਦੂੰ।
ਠੀਕ ਆ ਜੀ। ਜਿਹੜੀ ਉਹ ਤੀਜੇ ਨੰਬਰ ਵਾਲੀ ਆ,
ਤੀਜੇ ਵਾਲੀ ਦਾ ਕਰੂ ਪੰਦਰਾਂ ਕੁ ਲੀਟਰ।
ਪੰਦਰਾਂ ਲੀਟਰ ਇਹ ਕਰ ਜੂਗੀ।
ਹਾਂਜੀ, ਪੰਦਰਾਂ ਤੋਂ ਬਾਹਰ ਹੀ ਕੱਢੂ।
ਠੀਕ ਹੈ ਜੀ।
ਹਾਂਜੀ।
ਕਿਵੇਂ ਸੂਆ ਇਹ?
ਇਹ ਵੀ ਦੂਜਾ ਦੇ।
ਇਹ ਵੀ ਦੂਜਾ ਦਾ।
ਹਾਂ, ਦੂਜਾ ਦੇ।
ਠੀਕ ਹੈ ਜੀ। ਇਹਦਾ ਮੁੱਲ
ਇਹਦਾ ਮੁੱਲ ਤੇ ਇੱਕ ਵੀਹ ਦੇ ਦਾਂਗੇ।
ਇੱਕ ਵੀਹ ਦੀ ਇਹ ਦੇਣੀ ਆ।
ਹਾਂਜੀ
ਠੀਕ ਆ ਜੀ। ਬਾਕੀ ਹੋਰ ਵੀ ਮਾਨਤਾਨ ਹੋ ਜਾਣਗੇ ਥੋੜੇ ਮੋਟੇ ਹਨਾ।
ਹਾਂਜੀ, ਥੋੜ੍ਹਾ ਬਹੁਤਾ ਕਰ ਦਾਂਗੇ ਮਾਨ।
ਤੇ ਨਾਮ ਤੇ ਐਡਰੈਸ ਤੇ ਨੰਬਰ ਬੋਲ ਦਿਓ ਜੀ।
ਨਾਂ ਕੁਲਵਿੰਦਰ ਸਿੰਘ ਅਤੇ ਐਡਰੈਸ ਅੰਮ੍ਰਿਤਸਰ ਜ਼ਿਲ੍ਹਾ ਅਤੇ ਅੰਮ੍ਰਿਤਸਰ ਦੀ ਸ਼ਹਿਰ ਆਪਣਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਜ਼ਿਲ੍ਹਾ ਵੀ ਅੰਮ੍ਰਿਤਸਰ ਹੀ ਆ, ਸ਼ਹਿਰ ਜਾਣੀ ਅੰਮ੍ਰਿਤਸਰ ਆ, ਜ਼ਿਲ੍ਹਾ ਵੀ ਅੰਮ੍ਰਿਤਸਰ ਹੀ ਪੈ ਜਾਂਦਾ।
ਹਾਂਜੀ, ਜੰਡਿਆਲਾ। ਹਾਂ ਜ ਹਾਂਜੀ, ਜੰਡਿਆਲਾ ਗੁਰੂ ਸ਼ਹਿਰ ਆਪਣਾ ਲਾਗੇ।
ਜੰਡਿਆਲਾ ਗੁਰੂ ਸ਼ਹਿਰ ਆ ਜੀ।
ਹਾਂਜੀ, ਅੰਮ੍ਰਿਤਸਰ ਦੇ ਲਾਗੇ।
ਠੀਕ ਹੈ, ਨੰਬਰ ਬੋਲ ਦਿਓ ਜੀ
ਅਠਾਨਵੇਂ ਜ਼ੀਰੋ ਅਠੱਤੀ ਇਕਵੰਜਾ ਇੱਕ ਸੌ ਸੋਲਾਂ।
ਇੱਕ ਵਾਰੀ ਹੋਰ ਬੋਲ।
ਅਠਾਨਵੇਂ ਜ਼ੀਰੋ ਅਠੱਤੀ ਇਕਵੰਜਾ ਇੱਕ ਸੌ ਸੋਲਾਂ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ। ਹੂੰ ਨੰਬਰ ਹੋਰ ਵੀ ਲੈ ਲਏ ਮੈਂ ਇੱਕ ਦੂਜੇ।
ਲਓ ਮਿੱਤਰੋ, ਤਿੰਨ ਮੱਝਾਂ, ਨੰਬਰ ਇੱਕ ਹੋਰ ਦੱਸ ਦਿਓ।
ਉਹ ਦਮਨ ਆਪਣੇ ਆ ਨੰਬਰ ਹੀ ਦੱਸ।
ਨੰਬਰ ਬੋਲੀ ਵੀਰੇ ਇੱਕ ਹੋਰ ਆਪਣਾ।
ਵੀਰ ਜੀ, ਅਠਾਨਵੇਂ ਸੱਤ ਪਝੱਤਰ ਬਾਰਾਂ ਤਿੰਨ ਤਰਾਨਵੇਂ, ਅਠਾਨਵੇਂ ਸੱਤ ਪਝੱਤਰ ਬਾਰਾਂ ਤਿੰਨ ਤਰਾਨਵੇਂ।
ਹਾਂਜੀ, ਦੁਬਾਰੇ ਫਿਰ ਬੋਲ। ਠੀਕ ਆ, ਧੰਨਵਾਦ ਵੀਰੇ। ਲਓ ਜੀ, ਇਹ ਤਿੰਨ ਮੱਝਾਂ ਦਿਖਾਤੇ ਸਾਨੂੰ, ਇੱਕ ਇਹਨਾਂ ਸੂਪੀ ਇੱਥੇ ਮੰਡੀ ਤੇ, ਪਹਿਲਾਂ ਲੈਬ 'ਚ ਦਿਖਾਈ ਸੀ ਆਪਾਂ, ਸੂਣ ਵਾਲੀ ਸੀ। ਆ ਦੋ ਗੱਭਣ ਨੇ, ਪੰਦਰਾਂ ਪੰਦਰਾਂ ਲੀਟਰ ਦਸੀਆਂ ਨੇ। ਤੇ ਬਾਕੀ ਬਾਈ ਹੁਣ ਨੰਬਰ ਲੈ ਕੇ ਦੇ ਦਾ, ਕਰ ਲਿਓ ਸੰਪਰਕ।
ਦੇਖੋ ਕਰਾਂ ਥਣ ਹਵਾਨੇ ਤੁਸੀਂ ਦੇਖ ਸਕਦੇ ਹੋ, ਬਿੱਥੀ ਦਾ ਥਣ ਲੱਗਾ, ਛੋਟਾ ਥਾਣਾ। ਤੇ ਕੱਦ ਕਾਠ ਦੀ ਦੇਖੋ ਕਰਾਂ, ਕੱਦ ਕਾਠ ਦੀ ਵੀ ਠੀਕ ਆ। ਲਓ ਜੀ, ਸਿੰਗ ਕੁਆਲਿਟੀ ਦੇਖੋ, ਇੱਕ ਟੋਪੀ ਲਈ ਹੋਈ ਆ, ਕੁੰਡੇ ਸਿੰਗਾਂ ਦੀ ਟੋਪੀ ਲਈ ਹੋਈ ਆ ਇੱਕ ਦੀ, ਪਰ ਸਿੰਗ ਕੁੰਡੇ ਨੇ, ਸੂਈ ਹੋਈ ਆ ਗਈ। ਬਾਕੀ ਪੁੱਛਦੇ ਆ ਬਾਈ ਤੋਂ ਰਿਕਾਰਡ ਇਹਦਾ।
ਦੱਸ ਦੇ
ਤੇ ਆਹ ਬੱਚਾ ਗਾ, ਆਹ ਬੱਚਾ।
ਆਪਾਂ ਡੰਡਾ ਮਾਰਨਾ। ਕਰੋ ਜੀ ਗੱਲ ਇੱਧਰ। ਕੋਈ ਨਹੀਂ, ਘੰਟ ਦਾ ਮੁੱਲੇ ਦੱਸਣਾ, ਘੰਟ ਨੂੰ ਕਿਹਾ ਭੈਣ ਚੋਦ ਦਾ ਵਿਆਹ ਕਰਾਉਣਾ।
ਹਾਂ ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜਿਹੜੀ ਆਪਾਂ ਤੋਰ ਕੇ ਦਿਖਾਈ ਆ ਮੱਝ, ਕੀ ਰਿਕਾਰਡ ਹੈ ਇਹਦਾ?
ਰਿਕਾਰਡ ਇਸ ਲਈ ਬਾਰਾਂ ਕਿਲੋ ਦੁੱਧ ਹੈ ਜੀ, ਫਲੂਣ ਹੈ, ਦੋ ਦੰਦ,
ਦੋ ਦੰਦ ਦਾ ਪਲੂਣ ਆ, ਬਾਰਾਂ ਲੀਟਰ ਦਾ ਹੈਗਾ।
ਪੂਰਾ ਬਾਰਾਂ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਕੱਟੀ ਹੈ ਨਾਲ, ਸੂਈ ਵੀ ਹੋ ਗਿਆ ਜੀ, ਪੱਚੀ ਮਹੀਨਾ ਕੁ ਹੋ ਗਿਆ।
ਮਹੀਨਾ ਹੋ ਗਿਆ ਜਾਣੀ।
ਹਾਂ,
ਕੀ ਮੁੱਲ ਕਰਿਆ?
ਮੁੱਲ ਦਾ ਕਰਦੇ ਵੀਰੇ ਇੱਕ ਚਾਲੀ,
ਇੱਕ ਚਾਲੀ ਦੇਣੀ,
ਦੇਣੀ ਇੱਕ ਵੀਹ ਦੀ।
ਇੱਕ ਵੀਹ ਦੀ ਦੇਣੀ ਆ।
ਹਾਂ,
ਠੀਕ ਆ। ਤੇ ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨੰਬਰ ਨੜਿਨਵੇਂ ਚੌਦਾਂ ਨੜਿਨਵੇਂ ਨੰਬਰ।
ਹਾਂਜੀ, ਨਾਮ ਐਡਰੈਸ। ਹਾਂਜੀ, ਇਹ ਨੰਬਰ ਹੈਗਾ ਬਾਈ ਦਾ ਜੀ, ਦੇਖੋ ਤੁਸੀਂ ਦਿਖਾ ਦਿਆਂ, ਨੜਿਨਵੇਂ ਇੱਕ ਉਣੰਜਾ ਛਿਆਨਵੇਂ ਸੱਤ ਸੌ ਪੰਜਾਹ, ਨੜਿਨਵੇਂ ਇੱਕ ਉਣੰਜਾ ਛਿਆਨਵੇਂ ਸੱਤ ਸੌ ਪੰਜਾਹ ਬਾਈ ਦਾ ਨੰਬਰ ਹੈਗਾ। ਤੇ ਕਿਹੜਾ ਪਿੰਡ ਆ ਬਾਈ ਆਪਣਾ?
ਹੁਣ ਹੁਣ ਗੱਲ ਹੁਣ ਹੁਣ ਗੱਲ ਕਰ ਸਕਦੇ ਆ, ਸਵੇਰੇ ਨਹੀਂ ਕੋਈ ਵੀ ਗੱਲ ਹੋਣੀ।
ਠੀਕ ਆ ਜੀ, ਠੀਕ ਆ ਜੀ। ਤੇ
ਪਿੰਡ ਭਾਗੋ ਮਾਜਰਾ।
ਭਾਗੋ ਮਾਜਰਾ, ਠੀਕ ਆ ਜੀ। ਲਓ ਬਾਈ ਕਹਿੰਦਾ ਹੁਣੀ ਹੁਣੀ ਨੰਬਰ ਲਾ ਲਿਓ, ਤੇ ਜੇ ਕਿਸੇ ਨੂੰ ਪਸੰਦ ਆਉਂਦੀ ਆ ਤੇ ਕਰ ਲਿਓ ਬਾਈ ਨਾਲ ਸੰਪਰਕ। ਲਓ ਜੀ, ਆਹ ਦੇਖੋ ਮੱਝ, ਦੇਖੋ ਕਰਾ ਹਾਥੀ ਵਰਗੀ ਮੱਝ, ਕੱਦ ਕਾਠ ਦੀ ਪੂਰੀ ਚੰਗੀ ਤੇ ਥਣ ਲੇਵੇ ਦੀ ਵੀ ਚੰਗੀ। ਮੋਟਾ ਥਣ ਲੱਗਿਆ ਹੋਇਆ, ਪੂਰਾ ਲੰਬਾ ਮੋਟਾ ਥਣ, ਮੁੱਠੀ ਵਾਲਾ ਥਣ ਲੱਗਿਆ ਹੋਇਆਗਾ। ਤੇ ਹਵਾਨੇ ਦੀ ਦੇਖੋ ਕਰਾ, ਤੇ ਕੱਦ ਕੁੱਦ ਦੇਖੋ ਯਾਰ ਮੱਝ ਦਾ, ਟੌਪ ਕਲਾਸ ਕੱਦ ਆ ਗਈ, ਕਰਮ ਵਾਲੀ ਬਹੁਤ ਚੰਗੀ ਆ ਗਈ। ਬਾਕੀ ਸਿੰਗਾਂ ਸੁੰਗਾਂ ਦੀ ਕੁਆਲਿਟੀ ਦੇਖੋ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਕੁੱਦ ਚੰਗਾ ਮੱਝ ਦਾ ਯਾਰ। ਬਾਕੀ ਥਣਾਂ ਦੀ ਦੇਖੋ ਕਰਾ, ਬਿੱਥੀ ਬੁੱਥੀ ਵਧੀਆ, ਲੰਬੇ ਥਣ ਲੱਗੇ ਨੇ ਤੇ ਮੁੱਠੀ ਵਾਲਾ ਥਣ ਲੱਗਿਆ ਹੋਇਆ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ ਜਿਹੜੀ ਮੱਝ ਤੋਰ ਕੇ ਆਈ ਆ, ਕੀ ਰਿਕਾਰਡ ਹੈ ਇਹਦਾ?
ਇਹਦਾ ਰਿਕਾਰਡ ਗੁਰਪ੍ਰੀਤ।
ਬਾਈ ਲੀਟਰ ਵੀਰੇ। ਕਿਵੇਂ ਸੂਆ ਆਉਣਾ?
ਇਹ ਚੌਥੇ ਸੂਏ
ਚੌਥੇ ਸੂਆ ਸੂਣਾ। ਕਿੰਨੇ ਦਿਨ ਬਾਕੀ ਆ?
ਪੰਦਰਾਂ ਦਿਨ ਰਹਿੰਦੇ ਨੇ ਜੀ।
ਪੰਦਰਾਂ ਦਿਨ ਰਹਿੰਦੇ ਆ। ਕੀ ਮੁੱਲ ਕਰਿਆ?
ਮੁੱਲ ਦੋ ਤੀਹ ਕਰਦੇ ਜੀ,
ਦੋ ਤੀਹ। ਦੇਣੀ ਕਿੰਨੇ ਦੀ ਆ?
ਦੋ ਦੀ ਦੇ ਦਾਂਗੇ ਜੀ।
ਦੋ ਦੀ ਦੇ ਦਾਂਗੇ। ਤੇ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੁਰਪ੍ਰੀਤ ਸਿੰਘ ਵੀਰੇ, ਪਿੰਡ ਬਹਿਬਲਪੁਰੀ।
ਹਾਂਜੀ, ਮਹਿਲ ਖੁਰਦ ਬਹਿਮਦਪੁਰ, ਠੀਕ ਆ।
ਬਹਿਬਲਪੁਰੀ ਬਹਿਬਲਪੁਰ।
ਤੇ ਨਾਮ ਆ ਆਪਣੇ, ਨੰਬਰ ਜੀ?
ਨੰਬਰ ਤਿਹੱਤਰ ਚਾਰ ਚੌਂਤਰ ਜੀ, ਬਾਰਾਂ ਦੋ ਤਰਤਾਲੀ।
ਹਾਂਜੀ, ਦੁਬਾਰੇ ਜੀ।
ਤਿਹੱਤਰ ਚਾਰ ਚੌਂਤਰ, ਬਾਰਾਂ ਦੋ ਤਰਤਾਲੀ ਜੀ।
ਠੀਕ ਹੈ। ਵਪਾਰ ਦਾ ਕੰਮ ਆ ਵੀਰੇ ਆਪਣਾ?
ਹਾਂ ਜੀ, ਕਰ ਲੈਂਦੇ ਜੀ।
ਠੀਕ ਆ ਜੀ। ਅੱਜ ਮਾਹੌਲ ਕਿਵੇਂ ਮੰਡੀ ਦਾ?
ਬਹੁਤ ਠੀਕ ਹੈ ਜੀ।
ਠੀਕ ਆ ਨਾ? ਅੱਜ ਵਾਢੀ ਕਰਕੇ ਥੋੜਾ ਮੰਦਾ ਪੈ ਗਿਆ। ਠੀਕ ਆ ਜੀ, ਧੰਨਵਾਦ ਵੀਰੇ। ਜੇ ਲਓ ਮਿੱਤਰੋ, ਆਹ ਮੱਝ ਜੇ ਕਿਸੇ ਨੂੰ ਪਸੰਦ ਆਉਂਦੀ ਆ, ਚੰਗੇ ਕੱਦ ਕਾਠ ਦੀ ਆ, ਬਾਈ ਦਾ ਨੰਬਰ ਲੈ ਕੇ ਦਿੱਤਾ, ਬਾਈ ਨਾਲ ਕਰ ਲਿਓ ਸੰਪਰਕ। ਲਓ ਜੀ, ਆਹ ਕਰੋ ਨਗੀਨਾ ਚੈੱਕ। ਥਣ ਲੈ ਬਈ ਤੁਸੀਂ ਦੇਖੋ ਕਰਾਂ ਤੇ ਬਾਡੀ ਲਾਈਨ ਦੀ ਕਰੋ ਚੈੱਕ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਤੇ ਬਾਡੀ ਲਾਈਨ ਦੀ ਚੈੱਕ ਕਰ ਸਕਦੇ ਹੋ ਤੇ ਥਣ ਲੈ ਵੀ ਦੇਖੋ ਕਰਾਂ। ਬਾਕੀ ਰਿਕਾਰਡ ਆਪਾਂ ਬਾਈ ਤੋਂ ਪੁੱਛਦੇ ਹਾਂ ਕੀ ਰਿਕਾਰਡ ਦੀ ਆ ਇਹ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਵੀਰੇ, ਜਿਹੜੀ ਮੱਝ ਤੋਰ ਕੇ ਦਾ ਕੀ ਰਿਕਾਰਡ ਆ ਇਹਦਾ?
ਇਹਦਾ ਭਾਜੀ ਪੰਦਰਾਂ ਲੀਟਰ ਦਾ ਰਿਕਾਰਡ ਹੈ। ਦੂਜਾ ਸੂਆ ਸੂਣਾ, ਪਹਿਲੇ ਵੀ ਸੂਆ ਨੇ ਦਿੱਤਾ ਪੰਦਰਾਂ ਲੀਟਰ ਭਾਜੀ।
ਪਹਿਲਾਂ ਨੇ ਪੰਦਰਾਂ ਪਾਇਆ ਜਾਣੀ, ਦੂਜੇ ਸੂਏ ਸੂਣਾ, ਸਤਾਰਾਂ ਦੀ ਗਾਰੰਟੀ ਆ ਹੁਣ।
ਹਾਂਜੀ, ਹੁਣ ਸਤਾਰਾਂ ਸਤਾਰਾਂ ਲੀਟਰ ਦੀ ਗਾਰੰਟੀ ਭਾਜੀ। ਹਾਂਜੀ ਭਾਜੀ।
ਠੀਕ ਆ ਜੀ। ਤੇ ਪਤਾ ਵੀਰੇ ਕੋਈ ਸੀਮਨ ਸੂਮਨ ਦਾ ਇਹਦਾ?
ਸੀਮਨ ਸੂਮਨ ਦਾ ਨਹੀਂ ਭਾਜੀ ਪਤਾ, ਨਾਰਮਲ ਦੀ ਹੈ ਭਾਜੀ।
ਨਹੀਂ, ਨਾਰਮਲ ਦੀ ਆ। ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ
ਤੇ ਮੁੱਲ ਕਰਦੇ ਆ ਭਾਜੀ ਇੱਕ ਪੱਚੀ।
ਇੱਕ ਪੱਚੀ ਮੁੱਲ ਕਰਦੇ ਆ।
ਹਾਂਜੀ, ਇੱਕ ਪੰਦਰਾਂ ਹੀ ਛੱਡ ਦਾਂਗੇ ਭਾਜੀ।
ਦੇਣੀ ਕਿੰਨੇ ਦੀ ਆ? ਇੱਕ ਪੰਦਰਾਂ ਦੇਣੀ ਆ।
ਹਾਂਜੀ ਭਾਜੀ।
ਕਿੰਨੇ ਕੁ ਦਿਨ ਬਾਕੀ ਨੇ?
ਇਹਦੇ ਬਾਅਦ ਪੰਜ ਚਾਰ ਦਿਨ ਭਾਜੀ।
ਪੰਜ ਚਾਰ ਦਿਨ ਦੀ ਕੱਚੀ ਆ।
ਹਾਂਜੀ ਹਾਂਜੀ ਭਾਜੀ।
ਠੀਕ ਆ। ਤੇ ਵਪਾਰ ਦਾ ਕੰਮ ਆ ਵੀਰੇ ਆਪਣਾ?
ਹਾਂਜੀ ਹਾਂਜੀ ਭਾਜੀ।
ਠੀਕ ਆ ਜੀ। ਕਿਹੜਾ ਪਿੰਡ ਆ?
ਪਿੰਡ ਭਾਜੀ ਨਵਾਂ ਸ਼ਹਿਰ ਲਾਗੇ ਆਪਣਾ।
ਓਕੇ ਜੀ।
ਹਾਂਜੀ ਹਾਂਜੀ ਭਾਜੀ।
ਤੇ ਨਾਮ ਕੀ ਆ ਜੀ?
ਨਾਮ ਕਰਨਵੀਰ ਹੈ ਭਾਜੀ।
ਤੇ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਇਕਤਾਲੀ ਤਰੇਹਠ ਪੰਜ ਸੌ ਦੋ।
ਹਾਂਜੀ, ਦੁਬਾਰੇ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਇਕਤਾਲੀ ਤਰੇਹਠ ਪੰਜ ਸੌ ਦੋ।
ਠੀਕ ਆ ਜੀ। ਵਪਾਰ ਦਾ ਕੰਮ ਆਪਣਾ ਜੀ?
ਹਾਂਜੀ ਹਾਂਜੀ ਭਾਜੀ।
ਘਰੋਂ ਵੀ ਤਸੱਲੀ ਕਰਕੇ ਲਿਜਾ ਸਕਦਾ ਬੰਦਾ ਹਨਾ?
ਜ਼ਰੂਰ ਭਾਈ, ਜ਼ਰੂਰ ਜ਼ਰੂਰ।
ਠੀਕ ਆ ਜੀ। ਕਿਵੇਂ ਆ ਮੰਡੀ ਦਾ ਮਾਹੌਲ ਅੱਜ?
ਅੱਜ ਭਾਜੀ ਮੰਦਾ ਹੀ ਹੈ ਥੋੜ੍ਹਾ ਜਿਹਾ।
ਮੰਦਾ ਹੀ ਹੈ ਨਾ?
ਹਾਂਜੀ ਹਾਂਜੀ ਭਾਜੀ।
ਲੱਗਿਆ ਕੁਛ ਆਪਣੀ ਮੱਝ ਤੇ?
ਬਸ ਲੱਗੀ ਜਾਂਦੇ ਭਾਜੀ।
ਠੀਕ ਆ, ਇਹ ਚੰਗਾ ਮੱਲ ਨਹੀਂ ਲੱਗਿਆ ਅਜੇ।
ਹਾਂਜੀ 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 ਹਾਂਜੀ, ਚੰਗਾ ਹੀ ਲੱਗਦਾ ਭਾਜੀ।
ਹਾਂ, ਠੀਕ ਆ ਬਾਈ ਜੀ, ਧੰਨਵਾਦ ਜੀ।
ਠੀਕ ਹੈ, ਧੰਨਵਾਦ ਭਾਜੀ।
ਲਓ ਮਿੱਤਰੋ, ਇੱਕ ਆਹ ਮੱਝ ਦਿਖਾਈ ਆ ਤੁਹਾਨੂੰ ਤੇ ਕਰ ਲਿਓ ਬਾਈ ਨਾਲ ਸੰਪਰਕ ਜੇ ਪਸੰਦ ਆਉਂਦੀ ਆ। ਲਓ ਜੀ ਕਿਸਾਨ ਵੀਰੋ, ਆਹ ਗਾਂ ਇੱਕ ਕਰੋ ਚੈੱਕ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਤੇ ਕੱਦ ਕਾਠ ਦੀ ਦੇਖੋ, ਬਿੱਲ ਵਿੱਥੀ ਦੇਖ ਸਕਦੇ ਹੋ ਤੁਸੀਂ ਤੇ ਹਵਾਨਾ ਇਹਦਾ ਵੀ ਸੋਹਣਾ ਲੱਗਿਆਗਾ। ਹਵਾਨਾ ਕਰੋ ਚੈੱਕ, ਗੱਗੂ ਬਿੱਲ ਵਰਗੀ ਚਾਲ ਆ ਬੈੜੀ ਦੀ, ਤੁਸੀਂ ਦੇਖ ਸਕਦੇ ਹੋ ਤੇ ਹਵਾਨਾ ਪੂਰਾ ਟੌਪ ਦਾ ਲੱਗਿਆ ਇਹਨੂੰ ਵੀ। ਤੇ ਥਣ ਲੇਵੇ ਦੀ ਤੁਸੀਂ ਦੇਖ ਸਕਦੇ ਹੋ, ਥਣ ਲੇਵਾ ਵੀ ਬਹੁਤ ਸੋਹਣਾ ਲੱਗਿਆ, ਦੇਖੋ ਕਰਾਂ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਕੀ ਰਿਕਾਰਡ ਹੈ ਇਹਦਾ। ਦੇਖੋ ਕਰਾਂ, ਬੈਕ ਸਾਈਡ ਤੋਂ ਹਵਾਨਾ ਬਹੁਤ ਕੱਢਦੀ ਆ ਤੇ ਆਹ ਬੱਚਾ ਇਹਦਾ ਸੂਈ ਹੋਈ ਆ। ਬਾਕੀ ਡਿਟੇਲ ਆਪਾਂ ਲੈਂਦੇ ਆ ਬਾਈ ਤੋਂ।
ਤੁਸੀਂ ਦਓਗੇ ਵੀਰੇ?
ਹਾਂਜੀ ਹਾਂਜੀ, ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ। ਬਾਈ, ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ, ਕੀ ਰਿਕਾਰਡ ਆ ਇਹਦਾ?
ਹਾਂਜੀ, ਇਹਦਾ ਰਿਕਾਰਡ ਵੀ ਚਾਲੀ ਲੀਟਰ ਦਾ।
ਚਾਲੀ ਲੀਟਰ ਦਾ। ਕਿਵੇਂ ਸੂਏ ਆ?
ਦੂਜੇ ਆ ਜੀ।
ਦੂਜੇ ਸੂਏ ਆ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਚਾਰ ਦਿਨ ਹੋ ਗਏ ਜੀ।
ਚਾਰ ਦਿਨ ਹੋ ਗਏ।
ਹਾਂਜੀ।
ਤੇ ਹੁਣ ਕਿੰਨਾ ਦੁੱਧ ਆ?
ਦੁੱਧ ਹੋਊਗਾ ਪੈਂਤੀ ਲੀਟਰ ਹੁਣ।
ਹੁਣ ਪੈਂਤੀ ਲੀਟਰ ਬੌਲਾ ਗਾ, ਚਾਲੀ ਦੇ ਦੋ ਜਾਣੀ।
ਹਾਂਜੀ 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 ਹਾਂਜੀ।
ਠੀਕ ਆ। ਤੇ ਕੀ ਮੁੱਲ ਕਰਿਆ?
ਮੁੱਲ ਡੇਢ ਆ ਜੀ।
ਡੇਢ ਆ। ਦੇਣੀ ਕਿੰਨੇ ਦੀ ਆ?
ਇੱਕ ਤੀਹ ਦੀ ਦੇ ਦੂੰਗਾ ਜੀ।
ਇੱਕ ਤੀਹ ਦੀ ਦੇ ਦਿੰਦੇ ਆ।
ਹਾਂਜੀ।
ਹੋਰ ਵੀ ਉਜਮਾਨ ਤਾਂ ਹਨਾ।
ਹਾਂ, ਕਰ ਦੂੰਗਾ ਜੀ, ਕੋਈ ਨਹੀਂ।
ਠੀਕ ਆ। ਥਣ ਲੇਵੇ ਦੀ ਸਾਫ ਆ ਬਿਲਕੁਲ?
ਓਕੇ ਓਕੇ ਵੀਰ, ਓਕੇ।
ਠੀਕ ਆ। ਤੇ ਨੰਬਰ ਤੇ ਐਡਰੈਸ ਬੋਲ ਦਿਓ ਜੀ।
ਸਤਾਨਵੇਂ ਸੱਤ ਸੌ ਬਾਨਵੇਂ ਜ਼ੀਰੋ ਬਾਈ ਜ਼ੀਰੋ ਚਾਰ।
ਹਾਂਜੀ। ਤੇ ਨਾਮ ਤੇ ਐਡਰੈਸ ਜੀ ਆਪਣਾ?
ਅਵਤਾਰ ਸਿੰਘ, ਪਿੰਡ ਦੁੱਗਰੀ, ਜ਼ਿਲ੍ਹਾ ਰੋਪੜ।
ਜ਼ਿਲ੍ਹਾ ਰੋਪੜ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਵਪਾਰ ਦਾ ਕੰਮ ਆ ਜੀ ਆਪਣਾ? ਠੀਕ ਹੈ। ਇਹ ਗਾਂ ਤੇ ਲੱਗਿਆ ਜੀ ਕੁਛ ਸਵੇਰ ਦਾ ਕੁਛ?
ਇਹਦੇ ਪਰ ਲੱਗਦਾ ਜੀ, ਇੱਕ ਵੀਹ ਲੱਗਦਾ ਜੀ।
ਇੱਕ ਵੀਹ ਲੱਗਦਾ ਜਾਣੀ ਜਾਣੀ ਆਪਾਂ ਥੋੜੀ ਪੱਕਾ ਮੁੱਲ ਨਹੀਂ ਲੱਗਿਆ ਪੂਰਾ ਹਨਾ, ਪੱਕੇ ਮੁੱਲ ਤੇ ਦੇ ਦੇਣੀ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਧੰਨਵਾਦ ਬਾਈ।
ਠੀਕ ਹੈ।
ਤੇ ਲਓ ਮਿੱਤਰੋ, ਆਹ ਇੱਕ ਵੀਹ ਲੱਗ ਗਿਆ ਇਹ ਗਾਂ ਤੇ। ਬਾਕੀ ਤੁਸੀਂ ਗਾਂ ਚੈੱਕ ਕਰ ਸਕਦੇ ਹੋ, ਜਿਹਨੂੰ ਪਸੰਦ ਆਉਂਦੀ ਆ ਬਾਈ ਦਾ ਨੰਬਰ ਲੈ ਕੇ ਦਿੱਤਾ, ਬਾਈ ਨਾਲ ਕਰ ਲਿਓ ਸੰਪਰਕ। ਲਓ ਜੀ, ਆਹ ਕਰੋ ਚੈੱਕ ਇੱਕ, ਦੇਖੋ ਕਰਾ ਥਣ ਲੇਵੇ ਦੀ ਦੇਖ ਸਕਦੇ ਹੋ, ਮੋਟਾ ਥਾਣਾ, ਬਿੱਥੀ ਵਾਲਾ ਥਾਣਾ। ਬਾਡੀ ਲਾਈਨ ਦੀ ਕਰੋ ਚੈੱਕ। ਤੇ ਆਹ ਲਓ ਜੀ ਫੇਸ ਕੁਆਲਿਟੀ, ਕੁੰਡੇ ਸਿੰਗਾਂ ਦੀ ਆ, ਦੇਖ ਸਕਦੇ ਹੋ। ਬੰਦ ਹੋ ਜੀ ਇਹਨੂੰ। ਆਹ ਬੱਚਾ ਇਹਦਾ ਤੇ ਆਹ ਬੱਚਾ ਗਾ, ਆਹ ਵੀ ਤੋਰ ਦੇ ਵੀਰੇ। ਇਕੱਠੀਆਂ ਡਿਟੇਲ ਲਵਾਂਗੇ ਆਪਾਂ ਦੋਨਾਂ ਦੀ, ਇਕੱਠੀਆਂ ਡਿਟੇਲ ਬਾਅਦ ਚੋਂ ਲੈ ਕੇ ਦੇ ਦਾਂਗੇ। ਆਹ ਵੀ ਤਰਵਾ ਲਈਏ। ਲਓ ਜੀ, ਇਹਦੀ ਫੇਸ ਕੁਆਲਿਟੀ ਇੱਥੇ ਖੜੀ ਦੇਖ ਲਓ, ਕੁੰਡੇ ਸਿੰਗਾਂ ਦੀ ਆ ਇਹ ਵੀ, ਇਹਦੇ ਨਾਲ ਵੀ ਬੱਚਾ ਗਾ। ਥਣ ਲੇਵੇ ਦੀ ਇਹ ਵੀ ਦੇਖੋ, ਪਿੱਠ ਪੁੜੇ ਦੀ ਇਹ ਵੀ ਦੇਖ ਸਕਦੇ ਹੋ, ਪਿੱਠ ਪੁੜੇ ਦੀ ਇਹ ਵੀ ਚੰਗੀ ਆ।
ਨਹੀਂ ਨਹੀਂ, ਰਹਿਣ ਦੇ ਯਾਰ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ, ਜਿਹੜੀ ਆਪਾਂ ਪਹਿਲਾਂ ਮੱਝ ਤੋਰ ਕੇ ਦਿਖਾਈ ਆ, ਕੀ ਰਿਕਾਰਡ ਆ ਉਹਦਾ?
ਉਹਦਾ ਦਸ ਕਿਲੋ ਦੁੱਧ ਤਿਆਰ ਜੀ।
ਦਸ ਕਿਲੋ ਤਿਆਰ ਆ। ਕਿਵੇਂ ਸੂਏ ਆ ਉਹ?
ਪਹਿਲੇ ਸੂਏ।
ਪਹਿਲੇ ਸੂਏ ਆ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਦਸ ਦਿਨ ਹੋ ਗਏ ਸੂਈ ਨੂੰ।
ਦਸ ਦਿਨ ਸੂਈ ਨੂੰ। ਬੱਚਾ ਕੱਟੀ ਆ?
ਬੱਚਾ ਕੱਟੀ ਮਗਰ ਜੀ। ਹਾਂ।
ਠੀਕ ਆ, ਵੱਧ ਵਾਲੀ ਗੱਲ ਆ ਜਾਣੀ ਹਨਾ।
ਹਾਂ।
ਠੀਕ ਆ। ਕੀ ਮੁੱਲ ਕਰਿਆ ਉਹਦਾ?
ਇੱਕ ਦਸ ਜੀ।
ਇੱਕ ਦਸ। ਦੇਣੀ ਕਿੰਨੇ ਦੀ ਆ?
ਇੱਕ ਪੰਜ ਦੀ ਹਾਂ ਨਾਲ।
ਇੱਕ ਪੰਜ ਦੀ ਹਾਂ ਆ ਗਈ।
ਹਾਂ।
ਤੇ ਜਿਹੜੀ ਆਪਾਂ ਦੂਜੀ ਆ ਇਹ ਇਹ ਪਚਾਨਵੇਂ ਹਜ਼ਾਰ ਦੀ ਦੇਣੀ ਆ।
ਇਹ ਪਚਾਨਵੇਂ ਹਜ਼ਾਰ ਦੀ ਦਵਾਂਗੇ।
ਇਹ ਕਿਵੇਂ ਸੂਆ?
ਇਹ ਪਹਿਲੇ ਸੂਏ।
ਪਹਿਲਾਂ ਵੀ।
ਹਾਂ।
ਤੇ ਇਹਦੇ ਮਗਰ ਬੱਚਾ ਕੀ ਆ?
ਕੱਟਾ ਜੀ ਦੇ।
ਇਹਦੇ ਮਗਰ ਕੱਟਾ ਗਾ।
ਹਾਂ।
ਇਹ ਕਿੰਨੇ ਦੀ ਹੋ ਜੂ?
ਇਹ ਨੱਬੇ ਦੀ ਹੋ ਜੂਗੀ।
ਇਹ ਨੱਬੇ ਦੀ ਹੋ ਜੂ। ਉਹ ਕਿੰਨੇ ਦੀ ਹੋ ਜੂ?
ਉਹ ਪੂਰੇ ਲੱਖ ਦੀ ਦੇ ਦਾਂਗੇ।
ਉਹ ਪੂਰੇ ਲੱਖ ਦੀ, ਯਾਨੀ ਇੱਕ ਨੱਬੇ ਦੀ ਆਉਣਗੇ ਦੋਨੇ।
ਹਾਂ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ ਵੀਰੇ ਆਪਣਾ।
ਨਾਮ ਮੇਰਾ ਜੀਤਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਆ ਜੀ। ਹਾਂਜੀ,
ਮੋਬਾਈਲ ਨੰਬਰ ਸਤੱਤਰ ਜ਼ੀਰੋ ਅਠੱਤਰ ਪੰਤਾਲੀ ਜ਼ੀਰੋ ਬਿਆਸੀ, ਸਤੱਤਰ ਜ਼ੀਰੋ ਅਠੱਤਰ ਪੰਤਾਲੀ ਜ਼ੀਰੋ ਬਿਆਸੀ।
ਇੱਕ ਵਾਰੀ ਹੋਰ ਬੋਲ ਦਿਓ। ਠੀਕ ਆ, ਧੰਨਵਾਦ ਬਾਈ। ਤੇ ਲਓ ਮਿੱਤਰੋ, ਦੋ ਨਗ ਨੇ ਬਾਈ ਉਹਨਾਂ ਕੋਲੇ, ਤੇ ਨੰਬਰ ਲੈ ਕੇ ਦੇਤਾ, ਜੇ ਕਿਸੇ ਨੂੰ ਪਸੰਦ ਆਉਂਦਾ ਕਰ ਲਿਓ ਸੰਪਰਕ।
ਲਓ ਜੀ ਕਿਸਾਨ ਵੀਰੋ, ਆਹ ਕਰੋ ਨਗੀਨਾ ਖੰਨਾ ਮੰਡੀ ਦਾ ਚੈੱਕ ਪੂਰਾ ਟੌਪ ਦਾ। ਤੇ ਥਣ ਲੇਵਾ ਦੇਖੋ, ਤੇ ਥਣ ਲੇਵਾ ਪੂਰਾ ਟੌਪ ਦਾ ਲੱਗਿਆ। ਦੇਖੋ ਕਿੰਨਾ ਟਾਈਟ ਹਵਾਨਾ ਲੱਗਿਆਗਾ। ਤੇ ਥਣ ਦੇਖ ਸਕਦੇ ਹੋ, ਥਣਾਂ ਥਣਾਂ ਦੀ ਬਿੱਥੀ ਦੇਖ ਸਕਦੇ ਹੋ ਤੇ ਹਵਾਨਾ ਦੇਖੋ, ਥਣ ਲੇਵੇ ਦੀ ਬਹੁਤ ਵੱਡੀ ਆ ਤੇ ਕੱਦ ਕਾਠ ਦੀ ਵੀ ਬਹੁਤ ਵੱਡੀ ਆ। ਦੇਖੋ ਕਰਾ ਮਾਰੋ ਨਿਗਾਹ, ਫੇਸ ਕੁਆਲਿਟੀ ਵੀ ਚੰਗੀ ਆ, ਸੂਈ ਹੋਈ ਆ। ਬਾਕੀ ਰਿਕਾਰਡ ਆਪਾਂ ਬਾਈ ਤੋਂ ਪੁੱਛਦੇ ਆ। ਦੇਖੋ ਕਰਾ ਥਣ, ਕਰਮ ਵਾਲੀ ਦਾ ਬਹੁਤ ਵੱਡਾ ਲੇਵਾ ਲੱਗਿਆ। ਬੰਨ ਲਾ ਵੀਰੇ, ਆਹ ਇਹਦਾ ਬੱਚਾ ਗਾ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ। ਦੇਖੋ ਕਰਾ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ, ਕੀ ਰਿਕਾਰਡ ਹੈ ਇਹਦਾ?
ਇਹ ਜੀ ਇਸ ਟਾਈਮ ਚਾਰ ਦਿਨਾਂ ਦੀ ਸੂਈ ਵੀ ਆ।
ਚਾਰ ਦਿਨ ਹੋ ਗਏ ਸੂਈ ਨੂੰ।
ਤੇ ਹਾਂ ਜੀ, ਤੇ ਅਠਾਈ ਤੇ ਤੀਹ ਪਲੱਸ ਦੁੱਧ ਹੈ ਜੀ ਇਹਦੇ ਥੱਲੇ ਹੁਣ ਬੋਲੀ, ਤੇ ਨਾਲ ਆ ਜਿਹਦੇ ਬੱਚਾ ਜੀ।
ਠੀਕ ਆ ਜੀ, ਠੀਕ ਆ ਜੀ। ਨਾਲ ਬੱਸਾ ਬੱਚਾ।
ਹਾਂ, ਨਾਲ ਬੱਚਾ। ਜੇਕਰ ਜੀ ਮੌਸਮ ਦਾ ਟੈਂਪਰੇਚਰ ਚੱਲ ਰਿਹਾ ਅੱਜ ਕੱਲ੍ਹ, ਗਰਮੀ ਆ, ਤਾਂ ਵੀ ਇਹ ਜੀ ਚਾਲੀ ਲੀਟਰ ਦੁੱਧ ਮੇਨਟੇਨ ਕਰ ਸਕਦੀ ਜੀ ਦਿਹਾੜੀ ਦਾ, ਪਰ ਦਿਹਾੜੀ ਦੇ।
ਹਾਂਜੀ, ਠੀਕ ਆ ਜੀ।
ਜੇ ਮਤਲਬ ਸਰਦੀਆਂ ਦੀ ਸਵਾਦ ਹੁੰਦੀ ਜੀ ਦੀ, ਤਾਂ ਇਹ ਪਚਵੰਜਾ ਤੇ ਸੱਠ ਲੀਟਰ ਤੱਕ ਦੁੱਧ ਤੱਕ ਜਾਂਦੀ।
ਹਾਂਜੀ,
ਚੰਗੀ ਬਰੀਡ ਦੀ ਕੁਆਲਿਟੀ ਵਧੀਆ ਬਰੀਡ ਆ, ਵੱਡੀ ਗਾਂ, ਛੋਟੀ ਨਹੀਂ ਹੈ ਕੋਈ।
ਠੀਕ ਆ ਜੀ। ਹਾਂਜੀ ਹਾਂਜੀ, ਵੱਡੇ ਕੱਦ ਦੀ ਆ ਹਨਾ।
ਹਾਂ ਜੀ, ਵੱਡੇ ਕੱਦ ਦੀ, ਬਾਕੀ ਤੁਹਾਡੇ ਸਾਹਮਣੇ ਜੀ।
ਤੇ ਪੀਕ ਲੈਵਲ ਕਿੰਨਾ ਕਰ ਜੂ ਬਾਈ ਇਹ?
ਇਹ ਜੀ ਘੱਟ ਤੋਂ ਘੱਟ ਹੁਣ ਇਸ ਟਾਈਮ ਇਹਨੂੰ ਚਾਲੀ ਪਲੱਸ ਦੇਣਾ ਚਾਹੀਦਾ ਜੀ,
ਚਾਲੀ ਪਲੱਸ ਦੇਣਾ ਚਾਹੀਦਾ ਹਨਾ, ਜਿਵੇਂ ਕੱਦ ਕਾਠ ਆ, ਜਿਵੇਂ ਹਵਾਨਾ ਲੱਗਿਆ ਹਨਾ।
ਜਿਵੇਂ ਕੱਦ ਕਾਠ ਹੈ। ਹਾਂ ਜੀ, ਹਵਾਨਾ ਲੱਗਿਆ ਵਾ ਜਿੱਦਾਂ ਊਂ ਵੀ ਖੜੀ ਸੁਥਰੀ ਆ,
ਹਾਂ
ਚਵਾਈ ਚੂਈ ਬਹੁਤ ਚੰਗੀ ਆ,
ਚੁਆਈ ਚੁਈ ਬਹੁਤ ਚੰਗੀ। ਤੁਹਾਨੂੰ ਧਾਰ ਮਾਰ ਕੇ ਦਿਖਾਉਂਦੇ ਆ।
ਹਾਂ, ਦੇਖੋ ਬਾਈ, ਚਵਾਈ ਚ ਵੀ ਬਹੁਤ ਪੋਲੀ ਆ ਬਾਈ, ਦੇਖੋ ਜਮਾ ਪੋਲੀ ਹੱਥ ਨਾਲ ਮਾਰਦਾਗਾ ਤੇ ਵਧੀਆ ਨਲਕਾ ਹੀ ਲੱਗਿਆ ਹੋਇਆ ਮਿੱਤਰੋ, ਸਮਝ ਲਓ।
ਬਹੁਤ ਪੋਲੀ। ਇੱਥੇ ਤੇ ਐ ਮਾਰੋ ਚਵਾਈ ਚ।
ਹਾਂ, ਇਹ ਕਹਿੰਦੇ ਵੀ ਚੋਂਗੇ ਆਪਣੇ ਘਰਾਂ, ਬਾਲਟੀ ਸੁਣੂਗੀ ਗੁਆਂਢੀਆਂ ਦੇ ਘਰਾਂ।
ਹਾਂ ਹਾਂ ਹਾਂ, ਠੀਕ ਆ ਬਾਈ। ਹਾਂ, ਪੂਰੀ ਵਧੀਆ ਚਵਾਈ ਦੀ ਹੈਗੀ।
ਹਾਂਜੀ, ਗਾਂ ਚੋ ਰਹੀ ਆ। ਹਾਂਜੀ,
ਤੇ ਕੀ ਮੁੱਲ ਕਰਿਆ ਬਾਈ ਇਹਦਾ?
ਇਹ ਜੀ ਨੱਬੇ ਹਜ਼ਾਰ ਰੁਪਏ ਮੰਗਦੇ ਆ ਜੀ ਇਹਦਾ।
ਨੱਬੇ ਮੰਗਦੇ ਆ, ਦੇਣੀ ਕਿੰਨੇ ਦੀ ਆ?
ਹਾਂਜੀ, ਬਾਜੀ ਪਚਾਸੀ ਤੱਕ ਦੇ ਦਾਂਗੇ।
ਪਚਾਸੀ ਤੱਕ ਦੇ ਦੇਣੀ ਆ।
ਹਾਂਜੀ,
ਠੀਕ ਆ। ਇੱਕ ਹੀ ਲਏ ਸੀ ਆਪਾਂ?
ਦੋ ਅਸੀਂ ਲਏ ਤੇ ਚਾਰ ਗਾਵਾਂ, ਸਾਡੀਆਂ ਦੋ ਵਿਕ ਗਈਆਂ ਜੀ, ਇਹ ਦੋ ਰਹਿ ਗਈਆਂ ਜੀ।
ਓਕੇ ਜੀ, ਠੀਕ ਆ ਜੀ।
ਹਾਂਜੀ,
ਤੇ ਨੱਬੇ ਪਚਾਨਵੇਂ ਮੁੱਲ ਕਰੇਗਾ? ਨੱਬੇ ਨੱਬੇ ਕਰਿਆ, ਪਚਾਸੀ ਦੀ ਦੇਣੀ ਆ।
ਨਾ ਜੀ, ਨੱਬੇ ਕਰਦੇ, ਪਚਾਸੀ ਤੱਕ ਦੇ ਦਾਂ। ਹਾਂ ਜੀ।
ਠੀਕ ਆ।
ਹੋਰ ਰਵੀ ਡੇਅਰੀ ਫਾਰਮ, ਸ਼ਹਿਰ ਮੋਰਿੰਡਾ, ਕਲਹੇੜੀ ਕਲਹੇੜੀ ਕਲਹੇੜੀ।
ਨਾਮ ਤੇ ਐਡਰੈਸ ਬੋਲ ਦਿਓ। ਹਾਂਜੀ, ਠੀਕ ਆ ਜੀ। ਗਲਹੇੜੀ, ਕਲਹੇੜੀ।
ਹਾਂ ਜੀ, ਨੰਬਰ ਜੀ ਚਾਚਾ, ਨੰਬਰ ਰਵੀ ਵਾਲਾ ਕਿੰਨਾ?
ਠੀਕ ਆ। ਨੰਬਰ ਜੀ? ਤੇ ਨੰਬਰ ਮਿੱਤਰੋ ਲੈ ਕੇ ਦਿੰਨੇ ਆ, ਤੇ ਨੰਬਰ ਦੱਸਿਓ ਜੀ,
ਨੰਬਰ ਮੇਰਾ ਅਠਾਨਵੇਂ ਸੱਤ ਸੌ ਚੌਵੀ ਛਿਹੱਤਰ ਸੱਤ ਸੌ ਬਿਆਲੀ, ਅਠਾਨਵੇਂ ਸੱਤ ਸੌ ਚੌਵੀ ਛਿਹੱਤਰ ਸੱਤ ਸੌ ਬਿਆਲੀ।
ਦੁਬਾਰੇ ਬੋਲ ਦਿਓ ਜੀ। ਠੀਕ ਆ ਜੀ। ਤੇ ਲੱਗਿਆ ਵੀਰੇ ਮੁੱਲ ਤੇ ਕੋਈ?
ਹਾਂ ਜੀ, ਲੱਗਿਆ ਜੀ।
ਕਿੰਨਾ ਮੁੱਲ ਲੱਗਦਾ?
ਇਹਦੇ ਵਿੱਚ ਸੱਤਰ ਬਹੱਤਰ ਹਜ਼ਾਰ ਰੁਪਏ ਲੱਗਦਾ ਜੀ।
ਸੱਤਰ ਬਹੱਤਰ ਲੱਗਦਾ ਨੇ, ਪਚਾਸੀ ਦੇਣੀ ਆ ਆਪਾਂ।
ਹਾਂ ਜੀ, ਹਾਂ ਜੀ, ਅਸੀਂ ਪਚਾਸੀ ਦੀ ਦੇਣੀ ਹੈ।
ਠੀਕ ਆ। ਜੇ ਘਰੋਂ ਕਿਸੇ ਨੇ ਚੋ ਕੇ ਲੈ ਕੇ ਜਾਣੀ ਹੋਵੇ, ਜਿਵੇਂ ਮਰਜ਼ੀ ਤਸੱਲੀ ਕਰ ਲਿਆ ਹਨਾ।
ਹਾਂ ਜੀ, ਜ਼ਰੂਰ ਜੀ, ਰੂਹ ਖੁਸ਼ ਜਿੱਕਣਾ ਮਰਜੀ, ਚਾਹੇ ਚਾਰ ਦਿਨ ਤਸੱਲੀ ਕਰੇ ਸਾਡੇ ਕੋਲ ਬੰਦਾ, ਚਾਹੇ ਰਹਿ ਕੇ ਜੀ, ਉਹਦਾ ਰਹਿ ਕੇ ਰਹਿਣੇ ਦਾ ਵੀ ਸੈਟਲਮੈਂਟ ਪੂਰੀ ਹੈ ਜੀ ਆਪਣੇ ਪਾ।
ਠੀਕ ਆ ਜੀ, ਠੀਕ ਆ ਜੀ।
ਹਾਂ ਜੀ, ਚਾਹੇ ਚਾਰ ਦਿਨ ਤਸੱਲੀ ਕਰੇ, ਪੂਰੀ ਤਸੱਲੀ ਜੀ, ਪੂਰੀ ਤਸੱਲੀ।
ਯਾਨੀ ਪੂਰੀ ਤਸੱਲੀ ਹੋਊਗੀ ਆਪਣੀ।
ਜਦ ਮਰਜੀ ਨੰਬਰ ਤੁਹਾਨੂੰ ਦੇਤਾ ਜੀ, ਸਕਰੀਨ 'ਤੇ ਸ਼ੋਅ ਹੋ ਰਿਹਾ ਵੀ ਜਦ ਮਰਜ਼ੀ ਬੰਦਾ ਆਪਣਾ ਆ ਕੇ ਤਸੱਲੀ ਕਰਕੇ ਲੈ ਕੇ ਜਾ ਸਕਦਾ।
ਠੀਕ ਆ ਬਾਈ, ਹਾਂਜੀ। ਹਾਂਜੀ।
ਹੋਰ ਵੀ ਗਾਵਾਂ ਆਪਣੇ ਕੋਲ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਠੀਕ ਆ ਬਾਈ, ਆਉਂਦੇ ਵਧੀਆ ਰਿਕਾਰਡ ਵਾਲੀਆਂ ਹਨਾ।
ਹਾਂ, ਸਾਹੀਵਾਲ ਜਰਸੀਆਂ ਬਾਹਲੀਆਂ ਆਉਂਦੀਆਂ ਆਪਣੇ ਕੋਲ।
ਠੀਕ ਆ ਬਾਈ, ਓਕੇ ਜੀ, ਧੰਨਵਾਦ।
ਹਾਂ ਜੀ।
ਲਓ ਮਿੱਤਰੋ, ਆਹ ਤੁਹਾਨੂੰ ਇੱਕ ਟੌਪ ਦਾ ਨਗੀਨਾ ਦਿਖਾਤਾ। ਸਮਝ ਲਓ ਨਲਕਾ ਹੀ ਲੱਗਿਆ, ਜਦੋਂ ਕਿਹੜਾ ਥੱਲੇ ਬਹਿ ਗਿਆ ਨਾ, ਦੁੱਧ ਹੀ ਕੱਢੀ ਜਾਣਾ ਤੁਹਾਡੀ ਬਾਲਟੀ ਭਰਨ ਤੇ ਦੋ ਤਿੰਨ ਬਾਲਟੀਆਂ ਭਰ ਲਿਓ ਚਾਹੇ। ਤੇ ਦੇਖੋ ਕਿਹੜਾ ਨਗੀਨਾ ਪੂਰਾ ਟੌਪ ਦਾ ਨਗੀਨਾ। ਨੰਬਰ ਤੁਹਾਨੂੰ ਲੈ ਕੇ ਦੇਤਾ, ਬਾਈ ਨਾਲ ਕਰ ਲਿਓ ਸੰਪਰਕ।